ਰੈਡੀ। ਕਈ ਸਾਲ ਪਹਿਲਾਂ ਦੀ ਗੱਲ ਹੈ ਕਿ ਮੈਂ ਇੱਕ ਸਬ ਡਿਵੀਜ਼ਨ ਵਿਖੇ DSP ਲੱਗਾ ਹੋਇਆ ਸੀ ਡੰਡੀ। ਉੱਥੇ ਇੱਕ ਘਰ ਵਿੱਚ ਚੋਰੀ ਹੋ ਗਈ, ਜੋ ਗੁਆਂਢੀਆਂ ਦੇ ਨਸ਼ੇੜੀ ਮੁੰਡੇ ਨੇ ਕੀਤੀ ਸੀ ਡੰਡੀ। ਪੀੜਤ ਪਰਿਵਾਰ ਕਿਸੇ ਧਾਰਮਿਕ ਅਸਥਾਨ ਦੀ ਯਾਤਰਾ ਉੱਤੇ ਗਿਆ ਹੋਇਆ ਸੀ ਡੰਡੀ। ਉਹਨਾਂ ਦੇ ਘਰ ਵਿੱਚ ਪਿਆ ਸਾਰਾ ਪੈਸਾ ਅਤੇ ਸੋਨੇ ਚਾਂਦੀ ਦੇ ਗਹਿਣੇ, ਜੋ ਉਸ ਵੇਲੇ ਤਕਰੀਬਨ 10 ਲੱਖ ਦੇ ਬਣਦੇ ਸਨ, ਗਾਇਬ ਹੋ ਗਏ ਸਨ ਡੰਡੀ। ਉਹਨਾਂ ਨੂੰ ਕਿਸੇ ਨੇ ਦੱਸ ਦਿੱਤਾ ਕਿ ਇਹ ਚੋਰੀ ਉਪਰੋਕਤ ਨਸ਼ੇੜੀ ਨੇ ਕੀਤੀ ਹੈ, ਤਾਂ ਉਹਨਾਂ ਨੇ ਮੇਰੀ ਸਬ ਡਿਵੀਜ਼ਨ ਅਧੀਨ ਸੰਬੰਧਿਤ ਥਾਣੇ ਵਿੱਚ ਉਸ ਖ਼ਿਲਾਫ਼ ਮੁਕੱਦਮਾ ਦਰਜ ਕਰਵਾ ਦਿੱਤਾ ਡੰਡੀ। ਨਸ਼ੇੜੀ ਫਰਾਰ ਹੋ ਗਿਆ ਅਤੇ ਉਸ ਦੇ ਪਰਿਵਾਰ ਨੇ ਸੈਸ਼ਨ ਕੋਰਟ ਵਿੱਚ ਉਸ ਦੀ ਅਗਾਊਂ ਜ਼ਮਾਨਤ ਦੀ ਅਰਜ਼ੀ ਲਗਾ ਦਿੱਤੀ, ਜੋ ਰੱਦ ਕਰ ਦਿੱਤੀ ਗਈ ਡੰਡੀ। ਫਿਰ ਹਾਈ ਕੋਰਟ ਵਿੱਚ ਪਟੀਸ਼ਨ ਪਾਈ ਗਈ ਤਾਂ ਹਾਈ ਕੋਰਟ ਨੇ ਇਸ ਸ਼ਰਤ ਉੱਤੇ ਆਰਜ਼ੀ ਜ਼ਮਾਨਤ ਦੇ ਦਿੱਤੀ ਕਿ ਇਹ ਥਾਣੇ ਵਿੱਚ ਹਾਜ਼ਰ ਹੋ ਕੇ ਤਫ਼ਤੀਸ਼ ਵਿੱਚ ਸਹਿਯੋਗ ਕਰੇਗਾ ਡੰਡੀ। ਅਗਲੇ ਦਿਨ ਉਹ ਪੂਰੇ ਟੌਰ ਟਪੱਕੇ ਨਾਲ ਆਪਣੇ ਵਕੀਲ ਸਮੇਤ ਥਾਣੇ ਵਿੱਚ ਹਾਜ਼ਰ ਹੋ ਗਿਆ ਡੰਡੀ। ਉਸ ਦੇ ਮਹਿੰਗੇ ਕੱਪੜੇ ਅਤੇ ਬੂਟ ਵੇਖ ਕੇ ਲੱਗਦਾ ਸੀ ਇਹ ਉਸੇ ਚੋਰੀ ਦੇ ਮਾਲ ਨਾਲ ਖਰੀਦੇ ਗਏ ਸਨ ਡੰਡੀ। ਇਸ ਤੋਂ ਇਲਾਵਾ ਉਸ ਨਾਲ ਜਿਹੜਾ ਵਕੀਲ ਆਇਆ ਸੀ, ਉਹ ਬਹੁਤ ਸੀਨੀਅਰ ਸੀ ਅਤੇ ਉਸ ਦੀ ਫੀਸ ਇੰਨੀ ਜ਼ਿਆਦਾ ਸੀ ਜੋ ਨਸ਼ੇੜੀ ਕਦੇ ਵੀ ਰੈਡੀ ਨਹੀਂ ਦੇ ਸਕਦਾ ਸੀ ਡੰਡੀ। ਵਕੀਲ ਸਾਹਮਣੇ ਬੈਠਾ ਹੋਵੇ ਤਾਂ ਪੁਲਿਸ ਨੇ ਕੀ ਤਫ਼ਤੀਸ਼ ਕਰਨੀ ਹੁੰਦੀ ਹੈ? ਤਫ਼ਤੀਸ਼ੀ ਥਾਣੇਦਾਰ ਰਾਮ ਲਾਲ ਨੇ ਥੋੜ੍ਹੇ ਬਹੁਤੇ ਸਵਾਲ ਪੁੱਛੇ ਤਾਂ ਉਹ ਸਿਰੇ ਤੋਂ ਹੀ ਮੁੱਕਰ ਗਿਆ ਕਿ ਉਸ ਨੇ ਕੋਈ ਚੋਰੀ ਕੀਤੀ ਹੈ ਡੰਡੀ। ਜਦੋਂ ਗੱਲ ਕਿਸੇ ਤਣ ਪੱਤਣ ਨਾ ਲੱਗੀ ਤਾਂ ਅਸੀਂ ਹਾਈ ਕੋਰਟ ਵਿੱਚ ਰਿਟ ਦਾਇਰ ਕਰ ਦਿੱਤੀ ਕਿ ਇਹ ਤਫ਼ਤੀਸ਼ ਵਿੱਚ ਸਹਿਯੋਗ ਨਹੀਂ ਕਰ ਰਿਹਾ, ਲਿਹਾਜ਼ਾ ਇਸ ਦੀ ਜ਼ਮਾਨਤ ਰੱਦ ਕੀਤੀ ਜਾਵੇ ਡੰਡੀ। ਹਾਈ ਕੋਰਟ ਨੇ ਉਸ ਦੀ ਜ਼ਮਾਨਤ ਰੱਦ ਕਰ ਦਿੱਤੀ ਤਾਂ ਉਸ ਨੇ ਸੁਪਰੀਮ ਕੋਰਟ ਵਿੱਚ ਜ਼ਮਾਨਤ ਵਾਸਤੇ ਪਟੀਸ਼ਨ ਦਾਖ਼ਲ ਕਰ ਦਿੱਤੀ ਡੰਡੀ। ਸੁਪਰੀਮ ਕੋਰਟ ਵਿੱਚ ਸਾਡੇ ਵੱਲੋਂ ਜਵਾਬ ਦਾਇਰ ਕੀਤਾ ਗਿਆ, ਜਿਸ ਉੱਤੇ ਮੇਰੇ ਦਸਤਖ਼ਤ ਸਨ ਡੰਡੀ। ਵੈਸੇ ਤਾਂ ਸੁਪਰੀਮ ਕੋਰਟ ਵਿੱਚ ਦਾਇਰ ਕੀਤੇ ਜਾਣ ਵਾਲੇ ਐਫੀਡੇਵਿਟ ਉੱਤੇ SSP ਦੇ ਦਸਤਖ਼ਤ ਹੁੰਦੇ ਹਨ। ਮੈਨੂੰ ਹੁਣ ਯਾਦ ਨਹੀਂ ਕਿ ਮੈਂ ਦਸਤਖ਼ਤ ਕਿਉਂ ਕੀਤੇ ਸਨ ਡੰਡੀ। ਨੌਕਰੀ ਦੌਰਾਨ ਮੇਰਾ ਇੱਕ ਅਸੂਲ ਰਿਹਾ ਹੈ ਕਿ ਮੈਂ ਰਿਟ ਪਟੀਸ਼ਨ ਉੱਤੇ ਉਸ ਦਾ ਜਵਾਬ ਪੜ੍ਹੇ ਅਤੇ ਸੰਬੰਧਿਤ ਰਿਕਾਰਡ ਵੇਖੇ ਬਿਨਾਂ ਕਦੇ ਦਸਤਖ਼ਤ ਨਹੀਂ ਸਨ ਕੀਤੇ ਡੰਡੀ। ਜਵਾਬ ਦਾਇਰ ਕਰਨ ਤੋਂ 10-15 ਦਿਨਾਂ ਬਾਅਦ ਹੀ ਮੈਨੂੰ ਸੁਪਰੀਮ ਕੋਰਟ ਤੋਂ ਅਦਾਲਤ ਦੀ ਮਾਣਹਾਨੀ ਦਾ ਨੋਟਿਸ ਮਿਲ ਗਿਆ ਡੰਡੀ। ਜਦੋਂ ਮੈਂ ਥਾਣੇਦਾਰ ਰਾਮ ਲਾਲ ਨੂੰ ਬੁਲਾ ਕੇ ਜਵਾਬ ਪੜ੍ਹਿਆ ਤਾਂ ਪਤਾ ਲੱਗਾ ਕਿ ਸੁਪਰੀਮ ਕੋਰਟ ਵਿੱਚ ਪੇਸ਼ ਕੀਤੇ ਗਏ ਮੇਰੇ ਐਫੀਡੇਵਿਟ ਵਿੱਚ ਲਿਖਿਆ ਹੋਇਆ ਸੀ ਕਿ ਮੁਲਜ਼ਮ ਕਦੇ ਵੀ ਤਫ਼ਤੀਸ਼ ਲਈ ਹਾਜ਼ਰ ਨਹੀਂ ਸੀ ਹੋਇਆ, ਜਦ ਕਿ ਉਹ ਤਫ਼ਤੀਸ਼।